ਕੋਡੀ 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 ਮੈਨੂੰ ਮੇਰੇ ਨਾਲ ਜਾਨਿਕਾ ਨਜ਼ਾਰਾ ਲੈ ਕੇ ਦੇਖ ਮੇਰੇ ਵੀ ਥੋੜਾ ਜਿਹਾ ਲਾਤਾ ਉਹ ਇੰਜੈਕਸ਼ਨ ਲਾਇਆ ਹਾਂ ਮੈਨੂੰ ਤੁਸੀਂ ਇਹ ਜਾਨੋ ਵਿਕਰਮ ਮੈਂ ਕਹਿੰਦਾ ਬੰਦਾ ਇਹ ਸੋਚਦਾ ਹੀ ਮੈਂ ਤਾਂ ਕੰਧ ਚ ਬੇਦੀ ਨਿਕਲੂ ਟੱਕਰ ਮਾਰ ਕੇ ਐਨੀ ਜਾਨ ਆ ਜਾਂਦੀ ਐਨੀ ਪਾਵਰ ਆ ਜਾਂਦੀ ਬੰਦੇ ਚ ਉਹ ਖਿਡਾਰੀ ਦੇਖੋ ਮਾੜਾ ਜਿਹਾ ਗਰਾਉਂਡ ਜਿਹਨਾਂ ਦਾ ਕੀਤਾ ਹੁੰਦਾ ਹੈ ਕੰਮ ਐਂ ਫੁਕਾਰੇ ਮਾਰਦੇ ਫਿਰਦੇ ਹੁੰਦੇ ਐ ਖੁਰਾਣਾ ਮਿੱਟੀ ਕੱਢਦੇ ਪਰਾਂ ਹਾਂ ਹਾਂ ਹਾਂਜੀ ਅਸਲਾਮੁਅਲੈਕੁਮ ਤੇ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਸ਼ਹਿਜਾਦਲੀ ਸਾਜੀ ਸੋ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਜਿੱਚ ਕੋਈ ਟੀਕੇ ਬਾਰੇ ਕਹਿ ਰਿਹਾ ਸੀਗਾ ਨਸ਼ਾ ਬਾਰੇ ਤੇ ਹੁਣ ਥੋੜੇ ਟਾਈਮ ਦਿਨ ਹੋ ਗਏ ਮੈਂ ਇੱਕ ਪੋਡਕਾਸਟ ਦੇਖ ਰਿਹਾ ਸੀਗਾ ਤੇ ਉਹ ਚ ਲੱਖਾ ਸਿਧਾਨਾ ਜੋ ਦੇਖਣ ਨੂੰ ਭਾਜੀ ਦਾ ਮੈਚੂਰ ਲੱਗ ਰਿਹਾ ਆ ਤੇ ਉਹ ਕੁਝ ਕਬੱਡੀ ਬਾਰੇ ਤੇ ਕੋਈ ਟੀਕੇ ਬਾਰੇ ਕੋਈ ਗੱਲ ਕਰ ਰਿਹਾ ਸੀਗਾ ਜੇ ਕਬੱਡੀ ਨਸ਼ਿਆਂ ਨਾਲ ਜਾਂ ਟੀਕੇ ਨਾਲ ਖੇਡ ਹੁੰਦੀ ਆ ਤੇ ਪਲੇਅਰ ਕਦੇ ਨਾ ਜਾਂਦੇ ਤੜਕੇ ਉੱਠ ਕੇ ਮਿਹਨਤ ਕਰਨ ਦੁਪਹਿਰ ਨੂੰ ਸ਼ਾਮ ਨੂੰ ਫਿਰ ਉਹ ਕਰੇ ਟੀਕੇ ਲਾ ਕੇ ਜਦੋਂ ਮਰਜੀ ਗਰਾਉਂਡੇ ਬੜ ਜਾਂਦੇ ਸੀਗੇ ਜੇ ਇੰਨੀ ਸੌਖੀ ਹੁੰਦੀ ਖੇਡਣੀ ਜੇ ਬਾਜੀ ਨੂੰ ਲੱਗਦਾ ਸੀ ਉਹ ਵੀ ਟੀਕੇ ਲਾ ਕੇ ਜਿੱਦਾਂ ਉਹ ਕਹਰੇ ਵੀ ਕੰਧ ਪਾੜ ਕੇ ਲੰਘ ਜਾਈਏ ਤੇ ਬਾਜੀ ਫਿਰ ਦੂਜੀ ਲਾਈਨ ਚ ਪੈਣ ਦੀ ਲੋੜ ਹੀ ਨਹੀਂ ਸੀ ਫਿਰ ਕਬੱਡੀ ਦਾ ਆਪ ਉਹ ਪਾਲਾ ਜਲਾਲਪੁਰਿਆ ਬਣ ਜਾਂਦਾ ਸੀ ਇਹ ਨੰਗਲੰਬੀਆ ਬਣ ਜਾਂਦਾ ਸੀਗਾ ਫਰਿਆਦ ਬਣ ਜਾਂਦਾ ਸ਼ੀਲੂ ਬਣ ਜਾਂਦਾ ਫਿਰ ਆਪ ਹੀ ਤਗੜਾ ਬਣ ਜਾਂਦਾ ਫਿਰ ਉਹਨੂੰ ਦੂਜੀ ਲੈਂਚ ਪੈਣ ਦੀ ਫਾਇਦਾ ਕੀ ਸੀ ਫਿਰ ਉਹ ਆਪ ਟਰੈਕਟਰ ਜਿੱਤ ਲੈਂਦਾ ਗੱਡੀਆਂ ਜਿੱਤ ਲੈਂਦਾ ਮੋਟਰਸਾਈਕਲ ਜਿੱਤ ਲੈਂਦਾ ਪਰ ਉਹ 15 20 ਸਾਲ ਹੋ ਗਏ ਖੇਡਦੇ ਨੇ ਸਾਨੂੰ ਸਾਡੀ ਤੀਜੀ ਚੌਥੀ ਪੀੜ੍ਹੀ ਚੱਲ ਪਈ ਹੈ ਕਬੱਡੀ ਖੇਡਦਿਆਂ ਨੂੰ ਤੇ ਉਹਦੇ ਪਿੱਛੇ ਸਾਡੀ ਮਿਹਨਤ ਆ ਜੇ ਅਸੀਂ ਗਰੋਂਡੇ ਭੁੱਕਦੇ ਆ ਤੇ ਸਾਡੇ ਜੀ ਦਾਮਾਂ ਦੇ ਗੱਜਦੇ ਆ ਸਾਡੇ ਜੀ ਦਾਮਾਂ ਇਹਦੇ ਪਿੱਛੇ ਬਹੁਤ ਤਪੱਸਿਆ ਤੇ ਮਿਹਨਤ ਆ ਇਹ ਜ ਡੋਲੇ ਫਲੋਰ ਨਾਲ ਹੀ ਕਬੱਡੀ ਖੇਡ ਹੁੰਦੀ ਪਤਾ ਨਹੀਂ ਕਿਹੜਾ ਤੁਸੀਂ ਟੀਕੇ ਦੀ ਗੱਲ ਕਰ ਰਹੀ ਜਾਂਦੇ ਕਿਹੜੇ ਜਾ ਕੇ ਤੁਸੀਂ ਕਬੱਡੀ ਖੇਡਿਆ ਜੇ ਜੀ ਗਰੋਂਡੇ ਥਾਪੀ ਮਾਰਦੇ ਆ ਤੇ ਸਾਡੇ ਚ ਦਾਮਾ ਠੀਕ ਮਾਂ ਖੇਡ ਕਬੱਡੀ ਸਿਰੋਂ ਬਹੁਤ ਜਣਿਆਂ ਦੇ ਚੁੱਲ੍ਹੇ ਜਲ ਰਹੇ ਆ ਰੋਟੀ ਚੱਲੀ ਆ ਬਹੁਤ ਜਣਿਆਂ ਦਾ ਢਿੱਡ ਭਰ ਰਹੀ ਆ ਤੇ ਘਰ ਚੱਲ ਰਹੇ ਆ ਮੈਂ ਹੱਥ ਛੋੜ ਕੇ ਬੇਨਤੀ ਕਰ ਰਿਹਾ ਵੀ ਕਬੱਡੀ ਚ ਬਹੁਤ ਹੈਪਨ ਵੀ ਹੋ ਰਿਹਾ ਤੇ ਸਾਰੇ ਪਲੇਅਰਾਂ ਨੂੰ ਕੋਚਾਂ ਨੂੰ ਰੇ ਰੈਫਰੀਆਂ ਨੂੰ ਕਮੈਂਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਬੱਡੀ ਨੂੰ ਬਚਾ ਲਓ ਜਵਾਨੀ ਨੂੰ ਬਚਾ ਲਓ ਤੇ ਪੰਜਾਬ ਨੂੰ ਬਚਾ ਲਓ